ਦੇਸ਼ ਭਰ ਦੇ ਵਿੱਚ ਇੰਡੀਗੋ ਦੇ ਜਹਾਜ਼ ਬੰਦ ਹੋਣ ਕਰਕੇ ਇੱਕ ਲਾੜਾ-ਲਾੜੀ ਨੇ ਆਪਣੀ ਰਿਸੈਪਸ਼ਨ ਪਾਰਟੀ ਵੱਖਰੇ ਢੰਗ ਦੇ ਨਾਲ ਅਟੈਂਡ ਕੀਤੀ ਹੈ, ਜਿਸ ਦੀ ਚਰਚਾ ਸੋਸ਼ਲ ਮੀਡੀਆ ਤੇ ਛਿੜ ਚੁੱਕੀ ਹੈ। ਇੰਡੀਗੋ ਦੀਆਂ ਫਲਾਈਟਾਂ ਰੱਦ ਹੋਣ ਕਰਕੇ ਲੋਕ ਏਅਰਪੋਰਟਾਂ ਤੇ ਹੀ ਫਸ ਗਏ ਸੀ। ਇਸੇ ਤਰ੍ਹਾਂ ਇਹ ਲਾੜਾ-ਲਾੜੀ ਵੀ, ਜਿਨ੍ਹਾਂ ਦਾ ਵਿਆਹ ਹਾਲ ਹੀ ਵਿੱਚ ਹੋਇਆ ਸੀ, ਉਹ ਵੀ ਏਅਰਪੋਰਟ ਦੇ ਉੱਤੇ ਫਸੇ ਹੋਏ ਸੀ। ਉਧਰ ਦੂਜੇ ਪਾਸੇ ਇਹਨਾਂ ਦੇ ਘਰੇ ਰਿਸੈਪਸ਼ਨ ਪਾਰਟੀ ਚੱਲ ਰਹੀ ਸੀ, ਜਿਸ ਵਿੱਚ ਛੇ ਸੌ ਮਹਿਮਾਨ ਆਏ ਹੋਏ ਸੀ, ਪਰ ਇਹ ਉੱਥੇ ਪਹੁੰਚ ਤਾਂ ਨਹੀਂ ਸਕੇ। ਇਹਨਾਂ ਨੇ ਵੀਡੀਓ ਕਾਲ ਦੇ ਜ਼ਰੀਏ ਆਪਣੀ ਰਿਸੈਪਸ਼ਨ ਪਾਰਟੀ ਦੇ ਵਿੱਚ ਹਾਜ਼ਰੀ ਭਰੀ, ਯਾਨੀ ਕਿ ਜਿਨ੍ਹਾਂ ਦੇ ਲਈ ਰਿਸੈਪਸ਼ਨ ਪਾਰਟੀ ਰੱਖੀ ਗਈ ਉਹ ਉਸ ਪਾਰਟੀ ਦੇ ਵਿੱਚ ਨਹੀਂ ਪਹੁੰਚ ਸਕੇ, ਪਰ ਉਹਨਾਂ ਨੇ ਖੁਸ਼ਦਿਲੀ ਦੇ ਨਾਲ ਆਨਲਾਈਨ ਯਾਨੀ ਕਿ ਵੀਡੀਓ ਕਾਲ ਦੇ ਜ਼ਰੀਏ ਹੀ ਰਿਸ਼ਤੇਦਾਰਾਂ ਨਾਲ ਖੁਸ਼ੀ ਦਾ ਇਜ਼ਹਾਰ ਕੀਤਾ। ਇਹ ਤਸਵੀਰਾਂ ਵੀ ਸਾਹਮਣੇ ਆ ਚੁੱਕੀਆਂ ਨੇ ਇਸ ਦ੍ਰਿਸ਼ ਦੀਆਂ, ਯਾਨੀ ਕਿ ਇਸ ਖਬਰ ਦੀਆਂ। ਕਰਨਾਟਕ ਦੇ ਹੁਬਾਬਾਲੀ ਵਿੱਚ ਇੱਕ ਅਜਿਹਾ ਨਜ਼ਾਰਾ ਦੇਖਣ ਨੂੰ ਮਿਲਿਆ ਜਿੱਥੇ ਕਿਸੇ ਨੇ ਸੋਚਿਆ ਵੀ ਨਹੀਂ ਸੀ ਕਿ ਇੱਕ ਵਿਆਹ ਦੀ ਰਿਸੈਪਸ਼ਨ ਪਾਰਟੀ ਮਹਿਮਾਨਾਂ ਦੇ ਨਾਲ ਭਰੀ ਹੋਈ ਸੀ, ਸਟੇਜ ਸੱਜ ਚੁੱਕਿਆ ਸੀ, ਲਾੜਾ ਲਾੜੀ ਉੱਥੇ ਪਹੁੰਚ ਨਹੀਂ ਸਕੇ। ਵਜ੍ਹਾ ਸੀ ਕਿ ਇੰਡੀਗੋ ਦੇ ਦੇਸ਼ ਭਰ ਵਿੱਚ ਜਹਾਜ਼ਾਂ ਦੇ ਰੱਦ ਹੋਣਾ, ਯਾਨੀ ਕਿ ਫਲਾਈਟਾਂ ਦਾ ਰੱਦ ਹੋਣਾ। ਸੋ ਮੇਧਾ ਅਤੇ ਸੰਗਮ ਦੋਵੇਂ ਬੈਂਗਲੁਰੂ ਵਿੱਚ ਸਾਫਟਵੇਅਰ ਇੰਜੀਨੀਅਰ ਨੇ। ਤੇਈ ਨਵੰਬਰ ਨੂੰ ਉਹਨਾਂ ਦਾ ਵਿਆਹ ਭੁਵਨੇਸ਼ਵਰ ਵਿੱਚ ਹੋਇਆ ਸੀ। ਇਸ ਤੋਂ ਬਾਅਦ ਪਰਿਵਾਰ ਨੇ ਤੈਅ ਕੀਤਾ ਸੀ ਕਿ ਰਿਸੈਪਸ਼ਨ ਮੇਧਾ ਦੇ ਸ਼ਹਿਰ ਹੁਬਾਬਲੀ ਵਿੱਚ ਕੀਤਾ ਜਾਵੇਗਾ। ਤਾਰੀਖ ਵੀ ਪਹਿਲਾਂ ਹੀ ਫਾਈਨਲ ਸੀ। ਗੁਜਰਾਤ ਭਵਨ ਵਿੱਚ ਪੂਰੀਆਂ ਤਿਆਰੀਆਂ ਹੋ ਗਈਆਂ ਸੀ। ਮਹਿਮਾਨਾਂ ਦੀ ਲਿਸਟ ਲੈ ਕੇ ਸਟੇਜ ਤੇ ਡੈਕੋਰੇਸ਼ਨ ਤੱਕ ਸਭ ਸੈੱਟ ਕਰ ਦਿੱਤਾ ਗਿਆ ਸੀ। ਜੋੜਾ ਦੋ ਦਸੰਬਰ ਨੂੰ ਭੁਵਨੇਸ਼ਵਰ ਦੇ ਬੈਂਗਲੁਰੂ ਅਤੇ ਫਿਰ ਉੱਥੋਂ ਹੁਬਾਬਲੀ ਆਉਣ ਵਾਲਾ ਸੀ। ਕਈ ਰਿਸ਼ਤੇਦਾਰਾਂ ਨੇ ਵੀ ਅਲੱਗ-ਅਲੱਗ ਸ਼ਹਿਰਾਂ ਤੋਂ ਆਪਣੀਆਂ ਫਲਾਈਟਾਂ ਬੁੱਕ ਕਰ ਰੱਖੀਆਂ ਸੀ, ਪਰ ਦੋ ਦਸੰਬਰ ਦੀ ਸਵੇਰ ਨੂੰ ਹੀ ਪਰੇਸ਼ਾਨੀ ਸ਼ੁਰੂ ਹੋ ਗਈ। ਲਗਭਗ ਨੌਂ ਵਜੇ ਫਲਾਈਟ ਵਿੱਚ ਪਹਿਲੀ ਦੇਰੀ ਲੱਗੀ, ਫਿਰ ਕੁਝ ਘੰਟੇ ਵਿੱਚ ਨਵਾਂ ਟਾਈਮ ਦੇ ਕੇ ਫਲਾਈਟ ਨੂੰ ਅੱਗੇ ਵਧਾ ਦਿੱਤਾ ਗਿਆ। ਰਾਤ ਗੁਜ਼ਰ ਗਈ, ਲੋਕ ਇੰਤਜ਼ਾਰ ਕਰਦੇ ਰਹੇ। ਫਿਰ ਤਿੰਨ ਦਸੰਬਰ ਦੀ ਸਵੇਰ ਇੰਡੀਗੋ ਦੀ ਫਲਾਈਟ ਨੂੰ ਸਿੱਧਾ ਕੈਂਸਲ ਕਰ ਦਿੱਤਾ ਗਿਆ। ਇਸ ਦੇ ਨਾਲ ਮੇਧਾ ਅਤੇ ਸੰਗਮ ਭੁਵਨੇਸ਼ਵਰ ਵਿੱਚ ਹੀ ਫਸ ਗਏ। ਉਧਰ ਹੁਬਾਬਲੀ ਵਿੱਚ ਕਰੀਬ ਛੇ ਸੌ ਮਹਿਮਾਨ ਜਮ੍ਹਾਂ ਹੋ ਚੁੱਕੇ ਸੀ। ਸਾਰਿਆਂ ਨੂੰ ਲੱਗ ਰਿਹਾ ਸੀ ਕਿ ਬਸ ਕੁਝ ਹੀ ਦੇਰ ਵਿੱਚ ਜੋੜਾ ਆਏਗਾ ਅਤੇ ਉਹਨਾਂ ਨਾਲ ਖੁਸ਼ੀ ਦਾ ਪ੍ਰਗਟਾਵਾ ਕਰੇਗਾ, ਪਰ ਜਦੋਂ ਪਤਾ ਲੱਗਿਆ ਕਿ ਫਲਾਈਟ ਕੈਂਸਲ ਹੋ ਚੁੱਕੀ ਹੈ ਤਾਂ ਦੋਹੇ ਪਰਿਵਾਰਾਂ ਨੇ ਇਹ ਫੈਸਲਾ ਕੀਤਾ ਕਿ ਲਾੜਾ ਲਾੜੀ ਦੇ ਮਾਤਾ-ਪਿਤਾ ਨੇ ਉੱਥੇ ਹੀ ਸੀਟਾਂ ਸੰਭਾਲੀਆਂ ਅਤੇ ਅਸਲ ਵਿੱਚ ਜੋੜੇ ਦੇ ਲਈ ਰੱਖੀ ਗਈ ਸੀ ਜੋ ਸੀਟ, ਮਹਿਮਾਨਾਂ ਨੇ ਪੂਰੀ ਸਥਿਤੀ ਦੱਸੀ। ਫਿਰ ਰਿਸੈਪਸ਼ਨ ਨੂੰ ਆਨਲਾਈਨ ਕਨੈਕਸ਼ਨ ਦੇ ਨਾਲ ਸ਼ੁਰੂ ਕੀਤਾ ਗਿਆ। ਸੋ ਉੱਥੇ ਵੀਡੀਓ ਕਾਲ ਦੇ ਜ਼ਰੀਏ ਵੱਡੀਆਂ ਸਕਰੀਨਾਂ ਦੇ ਉੱਤੇ ਲਾੜਾ ਲਾੜੀ ਨੇ ਆਪਣੀ ਹਾਜ਼ਰੀ ਭਰੀ ਆਪਣੀ ਰਿਸੈਪਸ਼ਨ ਵਿੱਚ। ਮੇਧਾ ਤੇ ਸੰਗਮ ਨੇ ਭੁਵਨੇਸ਼ਵਰ ਵਿੱਚ ਹੀ ਵਿਆਹ ਵਾਲੇ ਕੱਪੜੇ ਪਾ ਕੇ ਮੋਬਾਈਲ ਅਤੇ ਲੈਪਟਾਪ ਦੇ ਜ਼ਰੀਏ ਸਕਰੀਨ ਤੇ ਆ ਕੇ ਮਹਿਮਾਨਾਂ ਦਾ ਧੰਨਵਾਦ ਕੀਤਾ।